ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਬਰਮਿੰਘਮ ਸ਼ਹਿਰ ਦੇ ਵਿੱਚ ਕੁਝ ਇਤਿਹਾਸਿਕ ਬਿਲਡਿੰਗਾਂ, ਇਤਿਹਾਸਿਕ ਚਰਚਾਂ ਜਿਹੜੀਆਂ ਬੰਦ ਹੋ ਚੁੱਕੀਆਂ ਨੇ ਤੇ ਇਸ ਦੇ ਨਾਲ ਬੁਲਰਿੰਗ ਸਟਰੀਟ ਦੇ ਵਿੱਚ ਇੰਜੋਏ ਕਰਦੇ ਹੋਏ ਲੋਕ, ਇੱਥੋਂ ਦਾ ਇਤਿਹਾਸ, ਇੱਥੋਂ ਦੀਆਂ ਜਗ੍ਹਾ ਤੇ ਇੱਥੋਂ ਦਾ ਫੇਮਸ ਰੈਸਟੋਰੈਂਟ TIPU sultan ਦੇ ਵਿੱਚ ਖਾਣਾ ਪੀਣਾ ਤੇ ਉਸ ਤੋਂ ਬਾਅਦ ਪੰਜਾਬ ਵਰਗੀਆਂ ਮੰਡੀਆਂ ਜਿੱਥੇ ਲੋਕੀ ਖਰੀਦਦੇ ਨੇ ਸਬਜ਼ੀਆਂ ਤੇ ਫਰੂਟ। ਆਓ ਦੇਖਦੇ ਹਾਂ। ਸੋ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਪਹੁੰਚੇ ਹਾਂ ਜੀ ਯੂਕੇ ਟੂਰ ਦੇ ਉੱਤੇ, ਇੰਗਲੈਂਡ ਦੀ ਧਰਤੀ ਦੇ ਉੱਤੇ, ਤੇ ਅੱਜ ਸਭ ਤੋਂ ਪਹਿਲਾਂ ਬਰਮਿੰਘਮ ਦੇ ਵਿੱਚ ਤੁਹਾਨੂੰ ਸਭ ਤੋਂ ਫੇਮਸ ਸਟਰੀਟ ਜਿਹੜਾ ਜਿਸ ਦਾ ਨਾਮ ਹੈ ਜੀ ਬੁਲਰਿੰਗ, ਉਹ ਤੁਹਾਨੂੰ ਦਿਖਾਉਣ ਵਾਸਤੇ ਜਾ ਰਹੇ ਹਾਂ। ਐਂਟਰੀ ਕਰਦੇ ਹਾਂ। ਐਂਟਰੀ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੁਕਾਨਾਂ ਲੱਗੀਆਂ ਹੁੰਦੀਆਂ ਨੇ, ਜਿਸ ਤਰ੍ਹਾਂ ਲਾਈਕ ਹੈ ਅੰਮ੍ਰਿਤਸਰ ਦੇ ਵਿੱਚ ਪੁਤਲੀ। ਸੋ ਹਾਂਜੀ ਦੋਸਤੋ, ਇਸ ਟਾਈਮ ਤੁਹਾਨੂੰ ਨਜ਼ਾਰਾ ਦਿਖਾ ਰਹੇ ਹਾਂ ਜੀ ਬੁਲ ਰਿੰਗ ਦਾ। ਬਰਮਿੰਘਮ ਦੇ ਵਿੱਚ ਮਾਰਕੀਟ ਲੱਗਦੀ ਆ ਬੁਲ ਰਿੰਗ, ਤੇ ਇੱਥੇ ਪਿੱਛੇ ਚਰਚ ਆ ਤੇ ਮਿਊਜ਼ਿਕ ਚੱਲ ਰਿਹਾ ਬਹੁਤ ਵਧੀਆ। ਤੇ ਤੁਹਾਨੂੰ ਮੈਂ ਮੇਰੀ ਵੌਇਸ ਤੁਹਾਨੂੰ ਕਲੀਅਰ ਨਹੀਂ ਸੁਣੇਗੀ, ਇਸ ਕਰਕੇ ਤੁਹਾਨੂੰ ਮੈਂ ਸਾਰਾ ਦਿਖਾ ਰਿਹਾ ਜੀ ਲਾਈਵ, ਤੁਸੀਂ ਦੇਖ ਸਕਦੇ ਹੋ। ਸੋ ਹਾਂਜੀ ਦੋਸਤੋ, ਇਹ ਬੁਲਰਿੰਗ ਦੀ ਐਂਟਰੀ ਮੇਨ, ਇਸ ਤੋਂ ਅੱਗੇ ਸਾਰੀਆਂ ਹੀ ਸ਼ਾਪਸ, ਮਾਲ ਬਹੁਤ ਵੱਡਾ ਹੈ। ਤੇ ਇੱਕ ਹੈਰਾਨਗੀ ਦੀ ਗੱਲ ਇਹ ਹੈ ਕਿ ਇੱਥੇ ਤੁਹਾਨੂੰ ਜਿਸ ਤਰ੍ਹਾਂ ਪਤਾ ਹੈ ਕਿ ਨੜਿੰਨਵੇਂ ਪਰਸੈਂਟ ਜਿਹੜੀਆਂ ਚਰਚ ਨੇ ਉਹ ਬੰਦ ਹੋ ਚੁੱਕੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਰਾਈਟ ਸਾਈਡ ਤੇ ਇੱਕ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਜੀ ਚਰਚ, ਜਿਹੜੀ ਬਹੁਤ ਹੀ ਪੁਰਾਣੀ ਓਲਡ ਚਰਚ ਹੈ, ਪਰ ਇਸ ਸਮੇਂ ਇਸ ਨੂੰ ਲੌਕ ਲੱਗਾ ਹੈ, ਬੰਦ ਪਈ ਹੋਈ ਹੈ। ਇਮਾਰਤ ਇਹਦੀ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ, ਕਿਉਂਕਿ ਇੰਗਲੈਂਡ ਜਿਹੜਾ ਹੈ ਉਹ ਇਸ ਤਰ੍ਹਾਂ ਦੀਆਂ ਚਰਚਾਂ, ਇਸ ਤਰ੍ਹਾਂ ਦੀਆਂ ਬਿਲਡਿੰਗ ਦਾ ਕਰਕੇ ਜਿਹੜਾ ਸਭ ਤੋਂ ਜ਼ਿਆਦਾ ਮਸ਼ਹੂਰ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਰਮਿੰਘਮ ਦੇ ਵਿੱਚ ਕਾਫੀ ਫੇਮਸ ਪਲੇਸ ਆ ਇੱਕ, ਤੇ ਸ਼ਾਪਿੰਗ ਮਾਲ ਬਹੁਤ ਵੱਡੇ ਆ ਇੱਥੋਂ ਦੇ, ਤੇ ਮੇਨ ਇੱਥੋਂ ਦੀ ਇੱਕ ਚਰਚ ਆ ਜਿਹੜੀ ਸ਼ਾਇਦ ਬੰਦ ਪਈ ਹੋਈ ਆ, ਤੇ ਬਹੁਤ ਹੀ ਜ਼ਿਆਦਾ ਫੇਮਸ ਤੇ ਓਲਡ ਬਿਲਡਿੰਗ ਆ ਇੱਥੋਂ ਦੀ, ਕਿਉਂਕਿ ਇੰਗਲੈਂਡ ਯੂਕੇ ਜਿਹੜਾ ਆ ਉਹ ਕਾਫੀ ਇਦਾਂ ਦੀਆਂ ਬਿਲਡਿੰਗਾਂ ਕਰਕੇ ਜਿਹੜਾ ਮਸ਼ਹੂਰ ਆ।
ਸੋ ਹਾਂਜੀ ਦੋਸਤੋ, ਹੁਣ ਪਹੁੰਚੇ ਹਾਂ ਜੀ ਬਿਲਕੁਲ ਮਾਲ ਦੇ ਸਾਹਮਣੇ ਚਰਚ ਦੀ ਬੈਕ ਸਾਈਡ ਦੇ ਉੱਤੇ ਲੱਗਦੀ ਹੈ ਜੀ ਸਬਜ਼ੀ ਮੰਡੀ। ਤੇ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਥੇ ਇਸ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਜਿਸ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਖਰੀਦਣ ਜਾਂ ਫਰੂਟ ਦੀਆਂ ਦੁਕਾਨਾਂ ਤੇ ਫਰੂਟ ਖਰੀਦਣ ਵਾਸਤੇ ਜਾਂਦੇ ਹਾਂ, ਇੱਕਦਮ ਬਹੁਤ ਹੀ ਵਧੀਆ ਤਾਜ਼ਾ ਤੇ ਫਰੈਸ਼ ਫਰੂਟ ਤੇ ਸਬਜ਼ੀ ਇੱਥੋਂ ਮਿਲਦੀ ਹੈ। ਪਰ ਆਵਾਜ਼ਾਂ ਤੁਹਾਨੂੰ ਸੁਣਾਉਂਦੇ ਹਾਂ ਇੱਥੋਂ ਦੀਆਂ, ਇਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ ਫਿਰ ਰਹੇ ਹੁੰਦੇ ਹਾਂ। ਸੋ ਦੋਸਤੋ, ਉਸ ਤਰ੍ਹਾਂ ਤੇ ਯੂਕੇ ਦੇ ਵਿੱਚ ਤੁਹਾਨੂੰ ਪਤਾ ਕਿ ਫੋਰਨ ਕੰਟਰੀਆਂ ਦੇ ਵਿੱਚ ਮਾਲ ਜਿਹੜੀਆਂ ਸ਼ਾਪਿੰਗ ਸੈਂਟਰ ਹੁੰਦੇ ਨੇ, ਪਰ ਇਹ ਇੱਕ ਅਜਿਹੀ ਮਾਰਕੀਟ ਇੱਥੇ ਇੰਗਲੈਂਡ ਦੇ ਵਿੱਚ ਵੀ ਲੱਗਦੀਆਂ ਨੇ ਜਿੱਥੇ ਕਿ ਜਿਵੇਂ ਕਿ ਇਸ ਨੂੰ ਓਪਨ ਮਾਰਕੀਟ ਜਿਹੜਾ ਕਿਹਾ ਜਾਂਦਾ। ਸੋ ਦੋਸਤੋ, ਇੱਥੇ ਜਿਸ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ ਸਬਜ਼ੀ ਮੰਡੀ ਦੇ ਉੱਤੇ ਸਬਜ਼ੀ ਲੈਣ ਵਾਸਤੇ ਜਾਂਦੇ ਹਾਂ ਤੇ ਸਾਨੂੰ ਉੱਥੋਂ ਜਿਹੜਾ ਥੋਕ ਦੇ ਰੇਟ ਯਾਨੀ ਕਿ ਸਸਤੇ ਰੇਟਾਂ ਦੇ ਉੱਤੇ ਸਬਜ਼ੀ ਤੇ ਫਰੂਟ ਜਿਹੜਾ ਮਿਲ ਜਾਂਦਾ। ਸੋ ਦੋਸਤੋ, ਇਸੇ ਤਰ੍ਹਾਂ ਦੀ ਇਹ ਮਾਰਕੀਟ ਆ, ਇੱਥੇ ਹਰ ਤਰ੍ਹਾਂ ਦੀ ਸਬਜ਼ੀ ਅਤੇ ਡੇਲੀ ਨੀਡਸ ਦਾ ਸਮਾਨ ਜਾਂ ਫਰੂਟ ਵੈਜੀਟੇਬਲ ਜਿਹੜੀਆਂ ਨੇ ਸਾਨੂੰ ਸਸਤੇ ਰੇਟ ਦੇ ਉੱਤੇ ਬੋਲੀਆਂ ਦੇ ਭਾਅ ਉੱਤੇ ਬੋਲੀਆਂ ਦੇ ਕੇ ਇੱਥੋਂ ਜਿਹੜਾ ਸਾਨੂੰ ਫਰੂਟ ਤੇ ਸਬਜ਼ੀਆਂ ਜਿਹੜੀਆਂ ਉਹ ਮਿਲਦੀਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਨੇ ਕਸਟਮਰ ਨੇ ਉਹ ਇੱਥੇ ਖਰੀਦ ਰਹੇ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਸਾਰੀ ਸਬਜ਼ੀ ਮੰਡੀ ਤੇ ਫਰੂਟ ਦੀਆਂ ਦੁਕਾਨਾਂ। ਸੋ ਦੋਸਤੋ, ਇਹ ਸੀਗਾ ਬੁਲਰਿੰਗ ਦਾ ਪੂਰਾ ਸਟਰੀਟ ਜਿਹੜਾ ਤੁਹਾਨੂੰ ਦਿਖਾਇਆ। ਤੇ ਹੁਣ ਮੈਂ ਚੱਲਦਾ ਹਾਂ ਜੀ ਇੱਥੋਂ, ਸਾਡਾ ਟਾਈਮ ਹੋ ਗਿਆ ਹੈ ਜੀ ਲੰਚ ਦਾ। ਤੇ ਇੱਥੋਂ ਦਾ ਬਰਮਿੰਘਮ ਦੇ ਵਿੱਚ ਖਾਸ ਕਰਕੇ ਯੂਕੇ ਦੇ ਵਿੱਚ ਇੱਕ ਬਹੁਤ ਜ਼ਿਆਦਾ ਜਿਹੜਾ ਰੈਸਟੋਰੈਂਟ ਫੇਮਸ ਹੈ ਜੀ TIPU sultan. ਤੇ TIPU sultan ਦੀਆਂ ਹੋਰ ਵੀ ਕਈ ਬ੍ਰਾਂਚਸ ਹੈਗੀਆਂ ਨੇ, ਪਰ ਬਰਮਿੰਘਮ ਦੇ ਵਿੱਚ ਜਿਹੜੀ ਬ੍ਰਾਂਚ ਹੈ TIPU sultan ਦੀ, ਆਓ ਉੱਥੋਂ ਦਾ ਖਾਣਾ ਜਿਹੜਾ ਹੈ ਉਹ ਟੇਸਟ ਕਰਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ ਰੈਸਟੋਰੈਂਟ ਦਾ ਕਮਾਲ।
ਸੋ ਹਾਂਜੀ ਦੋਸਤੋ, ਇਸ ਸਮੇਂ ਪਹੁੰਚੇ ਹਾਂ ਜੀ ਬਰਮਿੰਘਮ ਸ਼ਹਿਰ ਦੇ ਵਿੱਚ ਸਭ ਤੋਂ ਫੇਮਸ ਜਿਹੜਾ ਹੋਟਲ ਹੈ, ਰੈਸਟੋਰੈਂਟ ਆ, ਹੋਟਲ TIPU sultan. ਵੈਸੇ ਤਾਜ ਮਹਿਲ ਹੈ ਇੱਕ ਲਾਗੇ ਪਿੰਡ, ਸਭ ਤੋਂ ਜ਼ਿਆਦਾ ਫੇਮਸ ਜਿਹੜਾ ਹੈ ਇੰਡੀਅਨ ਪਾਕਿਸਤਾਨੀ ਲੋਕਾਂ ਦਾ ਉਹ ਹੈਗਾ ਆ ਜੀ TIPU sultan. ਤੇ ਅੱਜ ਇੱਥੇ ਪਹੁੰਚੇ ਆ ਤੇ ਇੱਥੇ ਰੈਸਟੋਰੈਂਟ ਦੇ ਵਿੱਚ ਆਪਾਂ ਟਰਾਈ ਕਰਦੇ ਹਾਂ ਡਿਫਰੈਂਟ ਡਿਫਰੈਂਟ ਫੂਡ। ਤੇ ਤੁਸੀਂ ਦੇਖ ਸਕਦੇ ਹੋ ਇੱਥੋਂ ਦੀ ਲੋਕੇਸ਼ਨ ਬਹੁਤ ਜ਼ਿਆਦਾ ਵਧੀਆ ਮੈਨੂੰ ਲੱਗੀ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਪਾਰਕਿੰਗ ਦਾ ਕਾਫੀ ਵਧੀਆ ਇੰਤਜ਼ਾਮ ਇੱਥੇ ਕੀਤਾ ਹੋਇਆ ਤੇ ਇੱਕਦਮ ਸ਼ਾਂਤਮਈ ਮਾਹੌਲ ਆ। TIPU sultan ਇੱਕ ਬ੍ਰਾਂਡ ਆ ਜੀ ਯੂਕੇ ਦੇ ਵਿੱਚ, ਜਿਨ੍ਹਾਂ ਦੀਆਂ ਕਈ ਬ੍ਰਾਂਚਸ ਨੇ ਤੇ ਬਰਮਿੰਘਮ ਦੇ ਵਿੱਚ ਵੀ ਇਹਨਾਂ ਦੀ ਮੇਨ ਬ੍ਰਾਂਚ ਹੈ। ਆਓ ਚੱਲਦੇ ਹਾਂ ਜੀ ਰੈਸਟੋਰੈਂਟ ਦੇ ਅੰਦਰ। ਸੋ ਦੋਸਤੋ, ਅੰਦਰ ਦਾ ਨਜ਼ਾਰਾ ਤੁਹਾਨੂੰ ਰੈਸਟੋਰੈਂਟ ਦਾ ਦਿਖਾ ਰਹੇ ਹਾਂ ਜੀ। ਬਹੁਤ ਜ਼ਿਆਦਾ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਤੇ ਹਰ ਇੱਕ ਚੀਜ਼ ਜਿਹੜੀ ਆ, ਹਰ ਇੱਕ ਸਿਸਟਮ ਜਿਹੜਾ ਆ ਪੂਰੇ ਰੂਲਸ ਦੇ ਨਾਲ ਜਿਹੜਾ ਇੱਥੇ ਚੱਲਦਾ ਆ। ਸੋ ਸਾਡੇ ਸਾਹਮਣੇ ਮੈਨਿਊ ਸੀਗਾ। ਸਭ ਤੋਂ ਪਹਿਲਾਂ ਅਸੀਂ ਮੌਕਟੇਲ ਜਿਹੜੀ ਮੰਗਵਾਈ ਸੀ ਮਿੰਟ ਫਲੇਵਰ ਦੀ, ਤਾਂ ਬਹੁਤ ਜ਼ਿਆਦਾ ਯਮੀ ਟੇਸਟ ਸੀਗਾ, ਬਹੁਤ ਜ਼ਿਆਦਾ ਸਵਾਦ ਸੀ।
ਸਨੈਕਸ ਦੇ ਨਾਲ ਜਿਹੜੀਆਂ ਚਟਨੀਆਂ ਸੀ ਚਾਰ ਤਰ੍ਹਾਂ ਦੀਆਂ, ਬਹੁਤ ਜ਼ਿਆਦਾ ਟੇਸਟੀ ਸੀਗੀਆਂ।
ਤੇ ਉਸ ਤੋਂ ਬਾਅਦ ਅਸੀਂ ਥੋੜ੍ਹੇ ਜਿਹੇ ਸਨੈਕ ਮੰਗਵਾਏ ਤੇ ਨਾਲ।
ਸੋ ਉਸ ਤੋਂ ਬਾਅਦ ਸਨੈਕਸ ਖਾਣ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਡਿਨਰ ਜਿਹੜਾ ਹੈ ਉਹ ਵੀ ਟਰਾਈ ਕੀਤਾ ਅਤੇ ਇੱਕ ਦਾਲ ਮੱਖਣੀ ਅਤੇ ਨਾਲ ਲਈ ਜੀ ਪਨੀਰ ਦੀ ਸਬਜ਼ੀ ਅਤੇ ਨਾਲ ਗਾਰਲਿਕ ਨਾਨ। ਸੋ ਸਾਨੂੰ ਡਿਫਰੈਂਟ ਨਹੀਂ ਲੱਗਿਆ ਪੂਰਾ ਪੰਜਾਬ ਦੇ ਨਾਲ ਦਾ, ਕਿਉਂਕਿ ਅਸੀਂ ਅੰਮ੍ਰਿਤਸਰ ਤੋਂ ਜਦੋਂ ਬਟਾਲੇ ਨੂੰ ਆਉਂਦੇ ਹਾਂ ਅਤੇ ਐਸ ਕੇ ਢਾਬੇ ਦੀ ਰੋਟੀ ਖਾ ਕੇ ਜੋ ਨਜ਼ਾਰਾ ਆਉਂਦਾ, ਸੇਮ ਸਾਨੂੰ ਇੱਦਾਂ ਹੀ ਲੱਗਾ। ਸੋ ਬਹੁਤ ਜ਼ਿਆਦਾ ਐਕਸਪੈਂਸਿਵ ਵੀ ਨਹੀਂ ਸੀਗਾ। ਸੋ ਇਹ ਸਾਰਾ ਕੁਝ ਤਕਰੀਬਨ ਉਣਤਾਲੀ ਪਾਉਂਡ ਦੇ ਵਿੱਚ ਮਿਲਿਆ ਸੀ।
ਸੋ ਦੋਸਤੋ, ਹੁਣੇ ਹੀ ਫਿਨਿਸ਼ ਕੀਤਾ ਹੈ ਜੀ ਡਿਨਰ TIPU sultan ਰੈਸਟੋਰੈਂਟ ਬਰਮਿੰਘਮ ਦੇ ਵਿੱਚ। ਤਾਂ ਬਹੁਤ ਹੀ ਵਧੀਆ ਇੱਥੋਂ ਦਾ ਡਿਲੀਸ਼ੀਅਸ ਖਾਣਾ ਸੀਗਾ ਡਿਨਰ। ਪ੍ਰਸ਼ਾਦਾ ਪਾਣੀ ਛਕ ਲਿਆ ਆਪਾਂ, ਪੰਜਾਬੀ ਲੈਂਗੁਏਜ ਦੇ ਵਿੱਚ ਕਵਾਂਗੇ ਤੁਹਾਨੂੰ। ਤੇ ਬਹੁਤ ਹੀ ਵਧੀਆ ਇੰਡੀਅਨ ਐਂਡ ਪਾਕਿਸਤਾਨੀ ਟੱਚ ਹੈ ਇੱਥੋਂ ਦਾ ਤੇ ਬਹੁਤ ਹੀ ਫੇਮਸ TIPU sultan ਰੈਸਟੋਰੈਂਟ ਹੈ। ਤੇ ਖਾਣਾ ਆਪਾਂ ਖਾ ਲਿਆ, ਹੁਣ ਸਾਡੇ ਕੋਲ ਹੈਗਾ ਜੀ ਫਲੂਦਾ, ਉਹ ਆਪਾਂ ਇੰਜੋਏ ਕਰਾਂਗੇ। ਤੇ ਰਾਤ ਹੋ ਚੁੱਕੀ ਹੈ ਤੇ ਸਵੇਰੇ ਫਿਰ ਆਪਣੀ ਕੀਰਤਨ ਦੀ ਹਾਜ਼ਰੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਇਹ ਸੀਗਾ ਅੱਜ ਦਾ ਸਾਡਾ ਪੂਰਾ ਵਲੌਗ ਬਰਮਿੰਘਮ ਦੇ ਵਿੱਚ। ਸੋ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਨਵੀਂ ਜਗ੍ਹਾ ਦੇ ਨਾਲ। ਧੰਨਵਾਦ।